ਮੈਂ ਹਜ਼ੂਰ ਸਾਹਿਬ ਗਿਆ ਤੇ ਉੱਥੇ ਜਿਹੜੇ ਸੇਵਕ ਸਾਡੇ ਨਾਲ ਸੀ, ਜਿਹੜੇ ਸਾਨੂੰ ਉੱਥੇ ਦਰਸ਼ਨ ਕਰਵਾ ਰਹੇ ਸੀ ਗੁਰਦੁਆਰਾ ਸਾਹਿਬਾਨ ਦੇ, ਉਹਨਾਂ ਚੋਂ ਇੱਕ ਨੇ ਮੈਨੂੰ ਦੱਸਿਆ, ਕਹਿੰਦੇ ਵੀ ਰਵਿੰਦਰ ਗਰੇਵਾਲ ਇੱਥੇ ਘੋੜਾ ਜਿਹੜਾ ਉਹ ਭੇਟ ਕਰਕੇ ਆਏ ਨੇ। ਇਹ ਸਬੱਬ ਕਿਵੇਂ ਬਣਿਆ, ਤੁਹਾਡੇ ਜ਼ਿਹਨ 'ਚ ਕਿਵੇਂ ਆਉਂਦਾ ਥਾਟ?
ਇਹ ਉਹ ਬਸ ਆਪੇ ਹੀ, ਇਹ ਤਾਂ ਮੈਨੂੰ ਵੀ ਨਹੀਂ ਪਤਾ ਕਿਤੋਂ ਪਰਮਾਤਮਾ ਹੀ ਲਿਆਉਣ ਵਾਲਾ, ਪਰ ਮੈਨੂੰ ਸੀਗਾ ਕਿ ਯਾਰ ਅਸੀਂ ਵੀ ਦੇਖ ਕੇ ਆਈਏ ਗੁਰੂ ਸਾਹਿਬ ਦੇ ਇੱਕ, ਜੇ ਮਾਲਕ ਨੇ ਇੰਨੇ ਜੋਗੇ ਕੀਤੇ ਆ ਤਾਂ ਫਿਰ ਸਾਡੇ ਉਹ ਮਤਲਬ ਘਰ ਹੀ ਸਾਡੀ ਘੋੜੀ ਤੇ ਹੀ ਬੱਚਾ ਦਿੱਤਾ ਸੀ ਤੇ ਉਹ ਫਿਰ ਅਸੀਂ ਉੱਥੇ ਤੱਕ ਵੱਡਾ ਕਰਕੇ, ਮਤਲਬ ਸੀਗਾ ਦੋ ਕੁ ਸਾਲ ਦਾ, ਤਕੜਾ ਕਰਕੇ ਫਿਰ ਚੜਾ ਕੇ ਆਏ।
ਸਟੱਡ ਫਾਰਮ ਤੁਹਾਡਾ ਤੁਹਾਡਾ ਸਟੱਡ ਫਾਰਮ ਹੈ ਜਾਂ ਤੁਹਾਡਾ ਸ਼ੌਂਕ ਹੈ ਵੈਸੇ?
ਆਪ ਹੀ ਬਖਸ਼ਿਸ਼ ਕਰਦਾ। ਹਾਂਜੀ, ਚਾਰ ਪੰਜ ਸਾਡੇ ਕੋਲ ਹੈਗੀਆਂ ਘੋੜੀਆਂ, ਘੋੜਾ ਵੀ ਹੈਗਾ ਇੱਕ। ਸਟੱਡ ਫਾਰਮ ਕਹਿ ਲਓ, ਕੁਛ ਕਹਿ ਲਓ, ਬਸ ਸ਼ੌਕ ਆ ਰੱਖੇ ਹੋਏ।
ਤੁਹਾਨੂੰ ਤੁਹਾਡੀ ਜੱਸੋਵਾਲ ਸਾਹਿਬ ਨਾਲ ਮੁਲਾਕਾਤ ਕਿਵੇਂ ਹੁੰਦੀ?
ਜੱਸੋਵਾਲ ਸਾਹਿਬ ਨੂੰ ਮੈਂ ਪਿੰਡ ਹੀ ਮਿਲਿਆ ਗੁੱਜਰਵਾਲ। ਮੇਰੇ ਇੱਕ ਦੋਸਤ ਸੀਗੇ ਗੁਰਮੁਖਦੀਪ, ਸੋ ਉਹ ਮੈਨੂੰ ਥੋੜ੍ਹਾ ਬਹੁਤਾ ਜਾਣਦੇ ਸੀ, ਉਹ ਅੱਗੇ ਜੱਸੋਵਾਲ ਸਾਹਿਬ ਨੂੰ ਜਾਣਦੇ ਸੀ। ਸਾਡੇ ਪਿੰਡ ਉਦੋਂ ਖੇਡ ਮੇਲਾ ਹੁੰਦਾ ਹੁੰਦਾ ਸੀ ਇੱਕ ਕਾਫੀ ਤਕੜਾ, ਔਰ ਮੈਂ ਉਹ ਖੇਡ ਮੇਲੇ, ਜਿਵੇਂ ਹੁਣ ਬਾਰਿਸ਼ ਚੱਲ ਰਹੀ ਆ ਅੱਜ ਕੱਲ੍ਹ, ਤੋਂ ਉਹ ਬਾਰਿਸ਼ ਹੋ ਗਈ ਖੇਡ ਮੇਲੇ 'ਚ ਅਤੇ ਮੈਂ ਵੀ ਆਪਣੇ ਮੱਝਾਂ ਦੇ ਪੱਠੇ ਪੁੱਠੇ ਲਿਆਉਣ ਵਾਲੇ ਸੀ। ਮੇਰੇ ਖਿਆਲ ਮੈਂ ਉਦੋਂ ਪਲੱਸ ਟੂ 'ਚ ਸੀਗਾ ਸ਼ਾਇਦ ਸੋ ਮੈਂ ਖੇਤ ਆ ਗਿਆ ਉੱਥੋਂ ਮੁੜ ਕੇ ਅਤੇ ਉਹ ਜਿਵੇਂ ਉੱਥੇ ਸ਼ਾਮ ਨੂੰ ਅਖਾੜਾ ਲੱਗਦਾ ਹੁੰਦਾ ਸੀ ਖੇਡ ਮੇਲੇ 'ਚ, ਉਹ ਖੇਡ ਮੇਲਾ ਬੰਦ ਹੋ ਗਿਆ ਅਤੇ ਸ਼ਾਮ ਨੂੰ ਹੰਸ ਰਾਜ ਹੰਸ ਹੋਰਾਂ ਦਾ ਅਤੇ ਪਰਮਿੰਦਰ ਸੰਧੂ ਦਾ ਅਖਾੜਾ ਸੀ ਉੱਥੇ।
ਜੀ।
ਜੱਸੋਵਾਲ ਸਾਹਿਬ ਆਏ ਹੋਏ ਸੀ ਉੱਥੇ। ਉਹ ਕਹਿੰਦੇ ਵੀ ਹੁਣ ਸ਼ਾਮ ਨੂੰ ਪ੍ਰਬੰਧ ਕਿਤੇ ਹੋਰ ਕਰਦੇ ਹਾਂ, ਅਤੇ ਉਹ ਜੱਸੋਵਾਲ ਸਾਹਿਬ ਨੇ ਫਿਰ ਉਹਨੂੰ ਕਿਹਾ ਵੀ ਤੈਨੂੰ ਇੱਥੇ ਕੋਈ ਹੋਰ ਜਾਣਦਾ, ਮੈਨੂੰ ਭੁੱਖ ਬਹੁਤ ਲੱਗੀ ਆ। ਔਰ ਉਹਨਾਂ ਤੋਂ ਭੁੱਖ ਨਹੀਂ ਸੀ ਬਰਦਾਸ਼ਤ ਹੁੰਦੀ। ਹੁਣ ਪਿੰਡ ਸੀਗਾ, ਨਾ ਕੋਈ ਉੱਥੇ ਹੋਰ ਢਾਬਾ ਨਾ ਹੋਰ, ਕਹਿੰਦੇ ਵੀ ਕਿੱਥੇ ਕਮਾ ਕਰਾਂਗੇ ਪ੍ਰਬੰਧ, ਆਪਦਾ ਬਿਜ਼ੀ ਹੋਏ ਹੋਏ ਆ, ਵੀ ਆਪਾਂ ਕਿਤੇ ਹੋਰ ਜੇ ਤੈਨੂੰ ਕੋਈ ਇੱਥੇ। ਉਹ ਕਹਿੰਦਾ ਜੀ ਮੇਰਾ ਇੱਕ ਦੋਸਤ ਆ ਇੱਥੇ ਵੀ ਉਹ ਗਾਉਣ ਗੂਣ ਦਾ ਵੀ ਸ਼ੌਕ ਰੱਖਦਾ ਮਾੜਾ ਮੋਟਾ, ਅਤੇ ਆਪਾਂ ਉਹਦੇ ਘਰੇ ਚੱਲਦੇ ਹਾਂ।
ਹੂੰ
ਕਹਿੰਦੇ ਵੀ ਇੱਦਾਂ ਸਬੱਬ ਬਣ ਗਿਆ। ਉਹ ਫਿਰ ਉਹਨਾਂ ਨੂੰ ਘਰੇ ਬਿਠਾ ਕੇ ਮੈਨੂੰ ਖੇਤ 'ਚੋਂ ਲੈਣ ਆਇਆ ਉਹਨਾਂ ਦੀ ਗੱਡੀ ਦੇ ਵਿੱਚ ਹੀ, ਅਤੇ ਉਦੋਂ ਉਹਨੇ ਮੈਨੂੰ ਦੱਸਿਆ, ਕਹਿੰਦਾ ਮੈਂ ਤੈਨੂੰ ਪਤਾ ਮੈਂ ਤੈਨੂੰ ਕੌਣ ਤੁਹਾਡੇ ਘਰੇ ਬਿਠਾ ਕੇ ਆਇਆ? ਮੈਂ ਕਿਹਾ ਹੋਣਾ ਇਹਦਾ ਕੋਈ ਦੋਸਤ ਮਿੱਤਰ। ਪਰ ਜਦੋਂ ਉਹਨੇ ਮਤਲਬ ਜੱਸੋਵਾਲ ਦਾ ਨਾਂ ਲਿਆ ਤਾਂ ਵਾਕਈ ਮੇਰੇ ਲਈ ਬਹੁਤ ਵੱਡੀ ਗੱਲ ਸੀ, ਕਿਉਂਕਿ ਮੈਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਮੈਨੂੰ ਸ਼ੌਕ ਸੀਗਾ।
ਬਿਲਕੁਲ।
ਮੈਂ ਦੇਖਣ ਦੂਖਣ ਉਦੋਂ ਅਤੇ ਇੱਥੇ ਇੱਕ ਦੋ ਵਾਰੀ ਦੇਖਿਆ ਸੀ ਔਰ ਮੈਨੂੰ ਪਤਾ ਸੀ ਵੀ ਇਹ ਬਹੁਤ ਵੱਡਾ ਬੰਦਾ, ਔਰ ਜਿੰਨੇ ਵੀ ਕਲਾਕਾਰ ਨੇ ਉੱਥੇ ਤੱਕ ਚੰਗੇ ਚੰਗੇ ਕਲਾਕਾਰ ਵੀ ਜਿਹੜਾ ਵੀ ਜਾਂਦਾ ਪਹਿਲਾਂ ਇਹਦੇ ਪੈਰੀਂ ਹੱਥ ਲਾਉਂਦਾ।
ਹੂੰ ਮੇਰੇ ਖਿਆਲ ਤੁਹਾਡੇ ਹਿੱਸੇ ਵੀ ਆਇਆ ਕਿ ਪੰਜਾਬ ਦੇ ਵੱਡੇ ਮੇਲਿਆਂ ਤੇ ਤੁਸੀਂ ਸਟੇਜ
ਸੋ ਅਸੀਂ ਤਾਂ ਆਡੀਅੰਸ 'ਚ ਬੈਠ ਮੈਂ ਉਹਨਾਂ ਦੇ ਨਾਲ ਫਿਰ ਉਹਨਾਂ ਨੇ ਐਕਚੁਅਲੀ ਮੈਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਕੀਤਾ। ਉਹਨਾਂ ਨੇ ਉਹ ਜਿੱਦਣ ਮੈਨੂੰ ਮਿਲੇ ਔਰ ਉਹ ਉਹ ਜਦੋਂ ਜਾਣ ਲੱਗੇ, ਉਹ ਕਹਿੰਦੇ ਵੀ ਖਾਣਾ ਰੋਟੀ ਰੂਟੀ ਖਾਧੀ, ਉਹ ਕਹਿੰਦੇ ਵੀ ਅਸੀਂ ਪਰੌਂਠੇ ਖਾਣੇ ਆ ਅਤੇ ਨਾਲ ਜੇ ਅੰਬ ਦਾ ਅਚਾਰ ਹੋਵੇ ਬਸ, ਹੋਰ ਸਾਡੀ ਕੋਈ ਇੱਛਾ ਨਹੀਂ, ਮੀਂਹ ਪੈਂਦਾ।
ਅਤੇ ਉਹੀ ਫਿਰ ਉਹਨਾਂ ਨੂੰ ਅਸੀਂ ਬਣਾ ਕੇ ਦੇ, ਉਹ ਕਹਿੰਦੇ ਵੀ ਜਦੋਂ ਤੁਰਨ ਲੱਗੇ ਫਿਰ ਉਹ ਕਹਿੰਦੇ ਵੀ ਤੂੰ ਕਹਿੰਦਾ ਸੀ ਮੁੰਡਾ ਗਾਉਂਦਾ ਵੀ ਵੀ ਸੁਣਾ ਵੀ ਕਾਕਾ ਕੀ ਆ।
ਹਾਂ।
ਸੋ ਪਰ ਜਦੋਂ ਮੈਂ ਉਹਨਾਂ ਨੂੰ ਗਾਣਾ ਸੁਣਾਇਆ, ਮਤਲਬ ਉਹ ਤਾਂ ਬਹੁਤ ਜ਼ਿਆਦਾ ਹੀ ਇੰਪ੍ਰੈਸ ਹੋਏ। ਫਿਰ ਉਹਨਾਂ ਨੇ ਤਾਂ ਮੈਨੂੰ ਮਤਲਬ ਆਪਣੇ ਕਲਾਵੇ 'ਚ ਲੈ ਕੇ ਫਿਰ ਸਾਡੇ ਫਾਦਰ ਨੂੰ ਸੱਦਿਆ, ਮੰਮੀ ਨੂੰ ਸੱਦਿਆ, ਕਹਿੰਦੇ ਵੀ ਮੁੰਡਾ ਤੁਹਾਡਾ ਅੱਜ ਤੋਂ ਬਾਅਦ 'ਚ ਅੱਧਾ ਹੀ ਰਹਿ ਗਿਆ, ਅੱਧਾ ਮੁੰਡਾ ਮੇਰਾ ਏ, ਵੀ ਤੁਹਾਨੂੰ ਪਤਾ ਨਹੀਂ ਇਹਨੇ ਕੀ ਕਰਨਾ ਅੱਗੇ, ਵੀ ਇਹ ਤਾਂ ਬਸ ਤੁਸੀਂ ਇਹਨੂੰ ਰੋਕਿਓ ਨਾ, ਜਦੋਂ ਮੈਂ ਬੁਲਾਊਂਗਾ ਇਹਨੂੰ ਤੁਸੀਂ ਭੇਜਿਓ ਅਤੇ ਇਹ ਬਹੁਤ ਅੱਗੇ ਜਾਊਗਾ।
ਠੀਕ ਹੈ।
ਪਰ ਉਹਦੇ ਤੋਂ ਬਾਅਦ 'ਚ ਉਹਨਾਂ ਨੇ ਫਿਰ ਮੈਨੂੰ ਮਤਲਬ ਇਹ ਵੀ ਨਹੀਂ ਵੀ ਕਹਿਣ ਦੀ ਗੱਲ ਨਹੀਂ, ਉਹਨਾਂ ਨੇ ਵਾਕਈ ਮਤਲਬ ਬਾਂਹ ਫੜ ਕੇ ਮੇਰੀ ਛੱਡੀ ਨਹੀਂ।
ਮਾਸਟਰ ਜੀ ਦੀ ਸਪੋਰਟ ਸੀ ਤੁਹਾਡੇ ਫਾਦਰ ਸਾਹਿਬ ਦੀ?
ਹਾਂਜੀ, ਫਾਦਰ ਸਾਹਿਬ ਨੂੰ ਥੋੜ੍ਹਾ ਬਹੁਤਾ ਇਹ ਵੀ ਕਵਿਤਾਵਾਂ ਕਵਿਤਾਵਾਂ ਲਿਖ ਲੈਂਦੇ ਸੀਗੇ, ਪਰ ਉਹਨਾਂ ਨੇ ਰੋਕਿਆ ਕਦੇ ਨਹੀਂ ਮੈਨੂੰ ਕਿ ਨਹੀਂ ਗਾਉਣਾ, ਕਿਸੇ ਨੇ ਵੀ ਨਹੀਂ ਕਦੇ ਮਨ੍ਹਾ ਕੀਤਾ।
ਅੱਛਾ। ਹਾਂ।
ਫਿਰ ਉਸੇ ਦਿਨ ਮੈਂ ਉਹ ਮੈਨੂੰ ਕਹਿੰਦੇ ਵੀ ਉਦੋਂ ਤਾਂ ਮੇਰੇ ਪਰਨਾ ਬੰਨ੍ਹਿਆ ਹੋਇਆ ਸੀ, ਉੱਦਾਂ ਹੀ ਖੇਤ 'ਚੋਂ ਆਇਆ ਸੀ, ਅਤੇ ਮੈਨੂੰ ਕਹਿੰਦੇ ਵੀ ਤੂੰ ਪੱਗ ਪੁੱਗ ਬੰਨ੍ਹ ਕੇ ਆ ਜਾ, ਅੱਜ ਤੇਰਾ ਸ਼ਾਮ ਨੂੰ ਮੈਂ ਉੱਥੇ ਗਾਣਾ ਲਵਾਉਂਦੇ ਹਾਂ ਤੇਰਾ। ਫਿਰ ਉਹਨਾਂ ਨੇ ਉਸ ਅਖਾੜੇ ਦੇ ਵਿੱਚ ਵੀ ਜਿੱਥੇ ਹੰਸਰਾਜ ਹੰਸ ਹੋਰਾਂ ਦਾ ਉਦੋਂ ਤਾਂ ਉਹਨਾਂ ਦੇ ਉਦੋਂ ਵੀ ਉੱਥੇ ਵੀ ਮੈਨੂੰ ਗਵਾਇਆ ਔਰ ਪਿੰਡ ਦੇ ਵਿੱਚ ਵੀ ਬੋਲਿਆ ਵੀ ਇਹ ਮੁੰਡੇ ਨੂੰ ਤੁਸੀਂ ਲੱਭਿਆ ਕਰੋਗੇ ਕਿਸੇ ਦਿਨ। ਸੋ ਪਰ ਬਾਕੀ ਉਹਨਾਂ ਨੇ ਬਹੁਤ ਉਹਦੇ ਤੋਂ ਬਾਅਦ ਤਾਂ ਫਿਰ ਮੈਂ ਇੱਥੇ ਮੋਹਨ ਸਿੰਘ ਮੇਲੇ 'ਤੇ ਜਾਂ ਸ਼ੌਂਕੀ ਮੇਲਾ ਲੱਗਦਾ ਸੀ, ਮਤਲਬ ਪੰਜਾਬ ਦੇ ਜਿੰਨੇ ਵੀ ਮੇਲੇ, ਕਿਉਂਕਿ ਉਹ ਦੌਰ ਸੀਗਾ ਇਹ ਤਰਾਨਵੇਂ ਦੀ ਗੱਲ ਹੋਣੀ I think.
ਬਿਲਕੁਲ ਜੀ।
ਅਤੇ ਉਹ ਤੋਂ ਬਾਅਦ 'ਚ ਮੈਂ ਦੋ ਸਾਲ ਤਕਰੀਬਨ ਉਹਨਾਂ ਦੇ ਨਾਲ ਹਰ ਮੇਲੇ 'ਤੇ, ਉਦੋਂ ਮੇਲੇ ਲੱਗੇ ਬਹੁਤ, ਪਚਾਨਵੇਂ ਦੇ ਵਿੱਚ ਫਿਰ ਮੇਰੀ ਟੇਪ ਆਈ।
ਲੱਗਦੇ ਬਹੁਤ ਸੀ।